ਠੱਗੀਆਂ ਬਾਈ ਠੱਗੀਆਂ, ਆਨਲਾਈਨ ਠੱਗੀ ਦਾ ਸ਼ਿਕਾਰ ਹੋਇਆ ਬੰਦਾ ਦੇਖ ਲਓ ਬਾਈ ਜੀ। ਆਨਲਾਈਨ ਦੇ ਵਿੱਚ ਨਾ ਅ, ਜਦੋਂ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਪਹਿਲਾਂ ਪੈਸਾ, ਕਿਉਂਕਿ ਅੱਜ ਕੱਲ ਚੱਲ ਰਿਹਾ ਹੈ, ਅੱਜ ਕੱਲ ਕੀ ਚੱਲ ਰਿਹਾ, ਜਿਆਦਾ O L X ਦੇ ਉੱਤੇ ਜਾਂ ਇਸ ਤਰ੍ਹਾਂ ਦੀਆਂ ਸਾਈਟਾਂ ਨੇ ਜਿਨ੍ਹਾਂ ਦੇ ਉੱਤੇ ਅ, ਕੋਈ ਸਮਾਨ ਵਿਕਦਾ ਹੈ ਨਾ, ਪੁਰਾਣਾ ਜਿਹਾ ਸਮਾਨ ਖਰੀਦਦੇ ਆਪਾਂ, ਉਹਨਾਂ ਦੇ ਉੱਤੇ ਅਗਲਾ ਕਹਿੰਦਾ ਬਾਈ ਅ, ਝੂਠ ਵੱਡੇ ਵੱਡੇ ਮਾਰਦਾ। ਅਗਲਾ ਕਹਿੰਦਾ ਬਾਈ ਮੇਰਾ ਬਹੁਤ ਵੱਡਾ ਡੇਅਰੀ ਫਾਰਮ ਹੈ। ਇਸ ਬੰਦੇ ਨੇ ਮੈਸਾਂ ਖਰੀਦੀਆਂ ਨੇ, ਪੂਰੀ ਵੀਡੀਓ ਦਿਖਾਵਾਂਗੇ, ਮਾਜਰਾ ਕੀ ਆ ਪੂਰਾ ਦਿਖਾਉਂਦੇ ਆ ਤੁਹਾਨੂੰ। ਤੇ O L X ਦੇ ਉੱਤੇ ਗੱਡੀ ਪਾ ਦੇਣਗੇ ਬਾਈ ਜੀ, ਦਸ ਲੱਖ ਵਾਲੀ ਗੱਡੀ ਦੀ ਕੀਮਤ ਪਾ ਦੇਣਗੇ ਪੰਜ ਲੱਖ ਰੁਪਈਆ। ਉਸ ਤੋਂ ਬਾਅਦ ਕ- ਅ, ਜਦੋਂ ਆਪਾਂ ਫੋਨ ਕਰਦੇ ਆ, ਉਹ ਅਗਲਾ ਅੱਗੋਂ ਬੋਲਦਾ ਬਾਈ ਮੈਂ ਫੌਜੀ ਆ ਤੇ ਮੈਂ ਫੌਜ 'ਚ ਗਿਆ ਹੋਇਆ, ਗੱਡੀ ਮੇਰੇ ਕੋਲੇ ਆ, ਇਹ ਤੁਸੀਂ ਆ ਕੇ ਨਹੀਂ ਲਿਜਾ ਸਕਦੇ, ਸਾਨੂੰ ਟਰਾਂਸਪੋਰਟ ਰਾਹੀਂ ਤੁਹਾਡੇ ਘਰੇ ਭੇਜਣੀ ਪਊਗੀ। ਤੇ ਉਸ ਤੋਂ ਪਹਿਲਾਂ ਕਹਿੰਦੇ ਨੇ ਬਾਈ ਟਰਾਂਸਪੋਰਟ ਦਾ ਖਰਚਾ ਆਊਗਾ, ਦਸ ਹਜ਼ਾਰ ਰੁਪਇਆ ਪਾ ਦਿਓ, ਪੰਜ ਹਜ਼ਾਰ ਰੁਪਇਆ ਪਾ ਦਿਓ, ਸੱਤ ਹਜ਼ਾਰ ਰੁਪਇਆ ਪਾ ਦਿਓ ਤੇ ਇਹ ਤੁਹਾਡੇ ਘਰੇ ਪਹੁੰਚ ਜੂਗੀ। ਇਹ ਜਿਹੜੀ ਰਕਮ ਤੁਸੀਂ ਸਾਨੂੰ ਦੇਣੀ ਆ ਪੰਜ ਲੱਖ ਜਾਂ ਚਾਰ ਲੱਖ, ਉਹਦੇ ਵਿੱਚੋਂ ਆਪਦਾ ਕੱਟ ਲਿਓ। ਇਸ ਤਰ੍ਹਾਂ ਕਰ ਕਰਕੇ ਬਾਈ ਜੀ ਜਿ- ਜਿੱਥੇ ਤੱਕ ਤੁਸੀਂ ਪੈਸੇ ਪਾਈ ਜਾਂਦੇ ਹੋ ਤੁਹਾਡੇ ਤੋਂ ਪਵਾਈ ਜਾਣਗੇ। ਉਸ ਤੋਂ ਬਾਅਦ ਤੁਹਾਡਾ ਮੋਬਾਈਲ ਜਿਹੜਾ ਫੋਨ ਚੱਕਣਾ ਬੰਦ ਕਰ ਦੇਣਗੇ। ਐਸੇ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਬਾਈ ਇੱਕ ਬੰਦਾ। ਆਜੋ ਪੂਰੀ ਵੀਡੀਓ ਦੇਖ ਲਓ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਤਾਂ ਕਿ ਕੋਈ ਹੋਰ ਭੈਣ ਭਾਈ ਜਿਹੜਾ ਇਸ ਠੱਗੀ ਤੋਂ ਬਚ ਸਕੇ।
ਮੈਂ ਨਾ ਮੋਬਾਈਲ ਦੇ ਵਿੱਚ ਦੇਖੀ ਸੀ ਵੀਡੀਓ ਤੇ ਮੋਬਾਈਲ ਦੇ ਥਰੂ ਆਪਾਂ ਵੀ ਸਕਰੀਨ ਤੇ ਮੱਝਾਂ ਮੁੱਝਾਂ ਦਿਖਾਈਆਂ, ਉੱਤੇ ਨੰਬਰ ਲਾ ਬੈਠੇ। ਨੰਬਰ ਲਾ ਕੇ ਉਹਨਾਂ ਦੇ ਨਾਲ ਗੱਲ ਹੋਈ ਤੇ ਸੱਤਰ ਹਜ਼ਾਰ 'ਚ ਕਹਿੰਦੇ ਘਰ ਪਹੁੰਚ ਹੈ ਤੁਹਾਡੀ, ਘਰ ਪਹੁੰਚਾ ਕੇ ਦੇਵਾਂਗੇ ਸੱਤਰ ਹਜ਼ਾਰ ਦੇ ਵਿੱਚ ਹੀ। ਤੇ ਇਹ ਰਾਜਸਥਾਨ ਦਾ ਸੀਗਾ ਜੀ।
ਕਿੱਥੋਂ ਦਾ ਬੰਦਾ ਸੀ ਉਹ? ਕੀ ਨਾਮ ਦੱਸਦਾ ਸੀ ਆਪਣਾ?
ਸੋਨੂ ਜਾਟ।
ਕੀ ਹੋਇਆ ਉਸ ਤੋਂ ਬਾਅਦ?
ਤੇ ਉਹਦੇ ਬਾਅਦ ਅਸੀਂ ਉਹਨੂੰ ਕਿਹਾ ਠੀਕ ਹੈ ਕਰਦੇ, ਤੇ ਦੂਜੇ ਦਿਨ ਉਹਨੇ ਫੋਨ ਕੀਤਾ, ਕਹਿੰਦਾ ਦਸ ਹਜ਼ਾਰ ਰੁਪਇਆ ਭੇਜ ਦਿਓ, ਕੋਈ ਰਸਤੇ 'ਚ ਗ- ਅੜੀ ਦੱਬੀ ਪਊਗੀ। ਤੇ ਅਸੀਂ ਉਸੇ ਨੰਬਰ ਤੇ ਉਹਨੇ ਆਧਾਰ ਕਾਰਡ, ਪੈਨ ਕਾਰਡ ਤੇ ਆਪਣਾ ਡੇਅਰੀ ਫਾਰਮ ਦਾ ਲਾਇਸੈਂਸ ਭੇਜਿਆ।
ਉਹ ਅੱਛਾ, ਉਸ ਬੰਦੇ ਨੂੰ ਕੀ ਤਾਂ ਕਿ ਤੁਹਾਨੂੰ ਸ਼ੱਕ ਨਾ ਹੋਵੇ।
ਹਾਂਜੀ, ਤੇ ਸ਼ੱਕ ਨਾ ਹੋਵੇ। ਤੇ ਅਸੀਂ ਉਦੋਂ ਯਕੀਨ ਕਰ ਲਿਆ ਤੇ ਅਸੀਂ ਦਸ ਹਜ਼ਾਰ ਰੁਪਇਆ ਭੇਜਤਾ। ਦਸ ਹਜ਼ਾਰ ਭੇਜਣ ਦੇ ਬਾਅਦ ਫਿਰ ਕਹਿੰਦਾ ਵੀ ਪੱਚੀ ਹਜ਼ਾਰ ਪੰਜ ਸੌ ਰੁਪਇਆ ਭੇਜ ਦਿਓ, ਪੱਚੀ ਹਜ਼ਾਰ ਪੰਜ ਸੌ ਭੇਜਿਆ। ਫਿਰ ਕਹਿੰਦਾ ਅੱਗੇ ਨਾ ਉਹਦੇ ਬਜਰੰਗ ਦਲ ਵਾਲਿਆਂ ਨੇ ਸਾਨੂੰ ਫੜ ਲਿਆ ਤੇ ਉੱਥੋਂ ਪਰਮਿਸ਼ਨ ਲੈਣੀ ਪੈਣੀ ਆ, ਪੱਚੀ ਹਜ਼ਾਰ ਪੰਜ ਸੌ ਹੋਰ ਭੇਜ ਦਿਓ, ਤੇ ਪੱਚੀ ਹਜ਼ਾਰ ਪੰਜ ਸੌ ਹੋਰ ਭੇਜਤਾ। ਉਹਦੇ ਬਾਅਦ ਫਿਰ ਕਹਿੰਦੇ ਟੂਲ ਟੈਕਸ ਪੈਣ ਡਿਆ, ਪਤਾ ਨਹੀਂ ਕੀ ਪੈਣ ਡਿਆ, ਕਿ ਤੁਹਾਡੀ ਗੱਡੀ ਜਲੰਧਰ ਆ ਗਈ ਹੈ। ਜਲੰਧਰ ਆ ਕੇ ਉਹਨਾਂ ਨੇ ਫਿਰ ਛੱਤੀ ਹਜ਼ਾਰ ਨੌ ਸੌ ਨਿੜਿਨਵੇਂ ਰੁਪਈਆ ਮੰਗਾਇਆ, ਉਹ ਵੀ ਅਸੀਂ ਭੇਜਤਾ। ਜਦੋਂ ਛੱਤੀ ਹਜ਼ਾਰ ਨੌ ਸੌ ਨਿੜਿਨਵੇਂ ਰੁਪਈਆ ਭੇਜਿਆ, ਉਹਦੇ ਬਾਅਦ ਫਿਰ ਅਸੀਂ ਜਦ ਸ਼ਾਮ ਪੈ ਗਈ, ਫਿਰ ਪੁੱਛਿਆ ਉਹਨੂੰ ਕਿਉਂ ਜੀ ਸਾਡੀ ਗ- ਆਈ ਨਹੀਂ ਮੱਝ ਅਜੇ ਤੱਕ? ਤੇ ਕਹਿੰਦਾ ਪੰਤਾਲੀ ਹਜ਼ਾਰ ਹੋਰ ਭੇਜ ਦਿਓ। ਮੈਂ ਕਿਹਾ ਅਠਾਨਵੇਂ ਹਜ਼ਾਰ ਰੁਪਈਆ ਤੇ ਪਹੁੰਚ ਗਿਆ ਤੇ ਸੱਤਰ ਹਜ਼ਾਰ ਦੀ ਗੱਲਬਾਤ ਹੋਈ ਹੈ। ਤੇ ਕਹਿੰਦਾ ਸਾਡਾ ਡਰਾਈਵਰ ਕੋਲ ਢਾਈ ਤਿੰਨ ਲੱਖ ਰੁਪਈਆ ਪਿਆ ਹੁੰਦਾ, ਤੁਹਾਡੇ ਘਰ ਆ ਕੇ ਡਰਾਈਵਰ ਨੇ ਸਾਰੇ ਪੈਸੇ ਦੇ ਦੇਣੇ, ਬਾਕੀ ਅਸੀਂ ਸੱਤਰ ਦਾ ਸੱਤਰ ਹੀ ਲਵਾਂਗੇ। ਨਾ ਕੋਈ ਪੈਸਾ ਭੇਜਿਆ, ਨਾ ਕੁਛ, ਤੇ ਨਾ ਮੱਝ ਭੇਜੀ ਅਜੇ ਤੱਕ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ?
ਇੱਦਾਂ ਜਦ ਸ਼ਾਮ ਪੈ ਗਈ, ਮੱਝ ਨਹੀਂ ਆਈ, ਤੇ ਅਸੀਂ ਫਿਰ ਡਾਊਟ ਹੋ ਗਿਆ ਕਿ ਸੱਤਰ ਹਜ਼ਾਰ ਤੋਂ ਉੱਪਰ ਪੈਸੇ ਪਹੁੰਚ ਗਏ, ਅਠਾਨਵੇਂ ਹਜ਼ਾਰ, ਤੇ ਫਿਰ ਵੀ ਪੰਤਾਲੀ ਹਜ਼ਾਰ ਮੰਗਣ ਡਿਆ। ਫਿਰ ਅਸੀਂ ਰੁਕ ਗਏ, ਅਸੀਂ ਕਿਹਾ ਹੁਣ ਹੈ ਹੀ ਨਹੀਂ ਸਾਡੇ ਕੋਲ ਪੈਸੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਜੇ ਦਿਹਾੜੀ ਮਜ਼ਦੂਰੀ ਕਰਦੇ ਆ ਮਿਸਤਰੀਆਂ ਦੇ ਨਾਲ, ਇੱਟ ਮਸਾਲੇ ਦਾ, ਤੇ ਬਾਕੀ ਕਿਤੇ ਸਪਰੇਅ ਸੁਪਰੇ ਕਰਨ ਲੱਗ ਪੈਂਦੇ ਆ।
ਅਪਾਹਿਜ ਵੀ ਹੋ?
ਆਪਾਂ ਜੇ ਇੱਕ ਹੱਥ ਦਾ ਹੈਂਡੀਕੈਪਟਾਂ ਜੀ।
ਤੇ ਕਿੰਨੇ ਅਠਾਨਵੇਂ ਹਜ਼ਾਰ ਟੋਟਲ?
ਹਾਂਜੀ, ਅਠਾਨਵੇਂ ਹਜ਼ਾਰ ਪਹੁੰਚ ਗਿਆ ਉਹਦੇ ਕੋਲ।
ਉਸ ਤੋਂ ਇਸ ਵਿਸ਼ੇ ਤੁਸੀਂ ਸ਼ਿਕਾਇਤ ਕੀਤੀ ਕਿਸੇ ਥਾਣੇ?
ਸ਼ਿਕਾਇਤ ਦਸੂਹੇ ਥਾਣੇ ਐਸ ਐਚ ਓ ਸਾਹਿਬ ਨੂੰ ਵੀ ਕੀਤੀ ਹੈ ਤੇ ਉਹਨਾਂ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਗੇ ਕਹਿੰਦੇ ਦੇਖੋ ਹੌਲੀ ਹੌਲੀ ਲੱਗੇ ਆ ਕਾਰਵਾਈ।
ਉਸ ਤੋਂ ਬਾਅਦ ਕਿਤੇ ਉਹ ਅੱਗੇ ਕਾਰਵਾਈ?
ਉਹਦੇ ਬਾਅਦ ਫਿਰ ਅਸੀਂ ਹੁਸ਼ਿਆਰਪੁਰ ਗਏ ਐਸ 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 ਪੀ ਦਫ਼ਤਰ, ਉੱਥੇ ਵੀ ਕੱਲ੍ਹ ਦਰਖਾਸਤ ਦੇ ਕੇ ਆਏ ਹਾਂ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।